ਉਸ ਕਮਰੇ ਵਿੱਚ ਵੜ ਕੇ ਠੱਗ ਟੋਹਣ ਲੱਗਾ ਕਿ ਸੀਤਾ ਕਿੱਥੇ ਹੈ, ਕਿਉਂਕਿ ਬਹੁਤ ਹਨੇਰਾ ਸੀ। ਦੱਬੇ ਪੈਰ ਹੱਥਾਂ ਨਾਲ ਟੋਹੰਦਾ ਹੋਇਆ ਜਦੋਂ ਆਸਣ ਤੇ ਪੁੱਜਾ, ਉਸਨੇ ਛੇਤੀ ਨਾਲ ਸੀਤਾ ਨੂੰ ਨੱਪਣ ਦਾ ਯਤਨ ਕੀਤਾ। ਬਾਹੀਂ ਫੈਲਾ ਕੇ ਉੱਤੇ ਡਿੱਗ ਪਿਆ। ਜਦੋਂ ਹੱਥਾਂ ਨਾਲ ਟੋਹਿਆ ਤਾਂ ਤਰਾਹ ਨਿਕਲ ਗਿਆ। ਸੋ ਸਾਧ ਸੰਗਤ ਜੀ, ਜਿਸ ਤਰ੍ਹਾਂ ਪਿਛਲੀਆਂ ਤਿੰਨ ਵੀਡੀਓ ਦੇ ਵਿੱਚ ਆਪ ਜੀ ਨੇ ਭਗਤ ਪੀਪਾ ਜੀ ਦਾ ਪ੍ਰਸੰਗ ਸਰਵਣ ਕੀਤਾ, ਇਸ ਚੌਥੀ ਵੀਡੀਓ ਦੇ ਵਿੱਚ ਉਸ ਤੋਂ ਅੱਗੇ ਦਾ ਪ੍ਰਸੰਗ ਹੈ ਜਿਹੜਾ, ਉਹ ਸੁਣਨ ਦੀ ਕਿਰਪਾਲਤਾ ਕਰੋ। ਕਿਸ ਤਰ੍ਹਾਂ ਆਪ ਜੀ ਨੇ ਪਿੱਛੇ ਸਰਵਣ ਕੀਤਾ ਹੈ। ਇੱਕ ਰਾਜੇ ਤੋਂ ਭਗਤ ਦਾ ਸਫ਼ਰ ਹੈ ਜਿਹੜਾ, ਭਗਤ ਬਣੇ ਪੀਪਾ ਜੀ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰੋ ਤੇ ਵੀਡੀਓ ਪੂਰੀ ਸੁਣਨ ਦੀ ਕਿਰਪਾਲਤਾ ਕਰੋ। ਸਵੇਰੇ ਜਿਸ ਤਰ੍ਹਾਂ ਅੰਮ੍ਰਿਤ ਵੇਲੇ ਉੱਠ ਕੇ ਘਰ ਦੇ ਵਿੱਚ ਸਾਡੀਆਂ ਵੀਡੀਓ ਲਾ ਕੇ ਰੱਖਦੀਆਂ, ਕਿਸੇ ਦੇ ਵੀ ਕੰਨਾਂ ਦੇ ਵਿੱਚ ਜੋ ਵੀ ਇਸ ਤਰ੍ਹਾਂ ਧਾਰਮਿਕ ਸਾਖੀਆਂ, ਪ੍ਰਸੰਗ ਜਾਂ ਮੰਨ ਲਓ ਸਾਡੇ ਚੈਨਲ ਤੇ ਗੁਰੂ ਗ੍ਰੰਥ ਸਾਹਿਬ ਦੀ ਕਥਾ ਵਿਚਾਰ ਦੀਆਂ ਵੀਡੀਓ ਹਨ, ਉਹ ਪਈਆਂ ਹਨ, ਉਹ ਘਰ ਦੇ ਵਿੱਚ ਆਪਾਂ ਲਾ ਕੇ ਰੱਖੀਏ ਤਾਂ ਉਹਦੇ ਤੋਂ ਸੇਧ ਮਿਲਦੀ ਹੈ। ਜਿੱਥੇ ਤੁਸੀਂ ਇੰਨੀਆਂ ਵੀਡੀਓ ਹੋਰ ਵੀ ਦੇਖਦੇ ਹੋ ਤੇ ਇਹ ਵੀ ਜ਼ਰੂਰ ਦੇਖਿਆ ਕਰੋ ਤੇ ਨਾਲ ਸਾਡੇ ਚੈਨਲ ਨੂੰ ਸਪੋਰਟ ਜ਼ਰੂਰ ਕਰੋ। ਆਪ ਸਾਰੀ ਸੰਗਤ ਦੇ ਸਹਿਯੋਗ ਦੀ ਜ਼ਰੂਰਤ ਹੈ। ਜਦੋਂ ਅਸੀਂ ਕਈ ਵਾਰੀ ਮਾੜੀਆਂ ਵੀਡੀਓ ਦੇਖਦੇ ਹਾਂ, ਥੱਲੇ ਕਮੈਂਟ ਪੜ੍ਹਦੇ ਹਾਂ, ਤਾਂ ਉਹਦੇ ਵਿੱਚ ਕਮੈਂਟ ਇਹ ਹੁੰਦੇ ਆ ਬਈ ਇਹ ਕਿੰਨੀਆਂ ਖਰਾਬ ਵੀਡੀਓ ਹੈ, ਕੋਈ ਚੰਗੀਆਂ ਵੀਡੀਓ ਪਾਇਆ ਕਰੋ। ਤਾਂ ਇਸ ਕਰਕੇ ਆਪ ਸਾਰੀ ਸੰਗਤ ਨੂੰ ਬੇਨਤੀ ਹੈ, ਜੇ ਇਸ ਤਰ੍ਹਾਂ ਕੋਈ ਚੰਗੀਆਂ ਵੀਡੀਓ ਹੁੰਦੀਆਂ ਉਹਨਾਂ ਦਾ ਵੀ ਸਪੋਰਟ ਕਰਿਆ ਕਰੋ, ਉਹਨਾਂ ਨੂੰ ਸਪੋਰਟ ਕਰਿਆ ਕਰੋ, ਕਿਉਂਕਿ ਦੇਖਣੀਆਂ ਤਾਂ ਤੁਸੀਂ ਆ ਸਾਰਿਆਂ ਨੇ ਮਿਲ ਕੇ। ਤੇ ਜਦੋਂ ਆਪਾਂ ਜੇ ਕੋਈ ਚੰਗੀ ਸੇਧ ਵਾਲੀਆਂ ਵੀਡੀਓ ਮਿਲਦੀਆਂ ਤਾਂ ਉਹਦਾ ਸਾਥ ਵੀ ਦੇਣ ਦਾ ਫਿਰ ਸਾਡਾ ਸਾਰਿਆਂ ਦਾ ਹੀ ਫਰਜ਼ ਬਣਦਾ ਹੈ। ਇਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਤੇ ਵੀਡੀਓ ਪੂਰੀਆਂ ਜ਼ਰੂਰ ਸੁਣਿਆ ਕਰੋ। ਜਿੱਥੇ ਇੰਨੀਆਂ ਸਾਰਾ ਦਿਨ ਅਸੀਂ ਵੀਡੀਓ ਦੇਖਦੇ ਹਾਂ, ਹੋਰ ਕਰਦੇ, ਉੱਥੇ ਇਸ ਤਰ੍ਹਾਂ ਧਾਰਮਿਕ ਦੀਆਂ 15-20 ਮਿੰਟ ਦੀ ਵੀਡੀਓ ਹੁੰਦੀ ਹੈ, ਜ਼ਰੂਰ ਸੁਣਨ ਦੀ ਕਿਰਪਾਲਤਾ ਕਰਿਆ ਕਰੋ। ਸੋ ਆਓ ਆਪਾਂ ਪ੍ਰਸੰਗ ਹੈ ਜਿਹੜਾ ਭਗਤ ਪੀਪਾ ਜੀ ਦਾ ਸਰਵਣ ਕਰੀਏ। ਸੀਤਾ ਸਹਿਚਰੀ ਇੱਕ ਤਾਂ ਕੁਦਰਤ ਨੇ ਉਹਨੂੰ ਇੰਨਾ ਸੁੰਦਰ ਰੂਪ ਦਿੱਤਾ ਸੀ। ਦੂਸਰਾ, ਪ੍ਰਭੂ ਭਗਤੀ ਦੇ ਵਿੱਚ ਪਤੀਬਰਤਾ ਹੋਣ ਕਰਕੇ ਉਸ ਦੇ ਰੂਪ ਨੂੰ ਹੋਰ ਚਾਰ ਚੰਦ ਲੱਗ ਗਏ। ਭਗਤੀਹੀਨ ਪੁਰਸ਼ ਜਦੋਂ ਉਸ ਨੂੰ ਦੇਖ ਲੈਂਦਾ ਤਾਂ ਉਹਦੇ ਮਨ ਦੇ ਵਿੱਚ ਮਾੜੇ ਖਿਆਲ ਆਉਂਦੇ। ਤਾਂ ਇਸ ਤਰ੍ਹਾਂ ਦੇ ਮਾੜੇ ਖਿਆਲ ਦੇ ਨਾਲ, ਪਾਪ ਨੀਤ ਦੇ ਨਾਲ ਉਹਨਾਂ ਦੇ ਮਗਰ ਲੱਗ ਗਏ ਭਗਤ ਪੀਪਾ ਜੀ ਦੇ ਤੇ ਸੀਤਾ ਜੀ ਦੇ ਠੱਗ ਕੁਛ। ਉਹਨਾਂ ਨੇ ਸਾਧੂਆਂ ਵਰਗੇ, ਉਹ ਮੁਸ਼ਟੰਡਿਆਂ ਨੇ ਸਾਧੂਆਂ ਵਰਗੇ ਬਸਤਰ ਖਰੀਦ ਲਏ ਤੇ ਫਰਜ਼ੀ ਸਾਧੂ ਬਣ ਗਏ। ਕਈ ਦਿਨ ਭਗਤ ਪੀਪਾ ਜੀ ਦੇ ਨਾਲ ਫਿਰਦੇ ਰਹੇ। ਇੱਕ ਦਿਨ ਐਸਾ ਸਬੱਬ ਬਣਿਆ ਕਿ ਇੱਕ ਮੰਦਰ ਵਿੱਚ ਉਹਨਾਂ ਨੂੰ ਰਾਤ ਰਹਿਣ ਦਾ ਮੌਕਾ ਮਿਲ ਗਿਆ। ਉਸ ਮੰਦਰ ਵਿੱਚ ਦੋ ਕਮਰੇ ਸਨ, ਮੰਦਰ ਖਾਲੀ ਸੀ, ਨੇੜੇ ਤੇੜੇ ਵਸੋਂ ਦੀ ਥਾਂ ਘਣਾ ਜੰਗਲ ਸੀ। ਜਦੋਂ ਦਾ ਸੰਨਿਆਸ ਧਾਰਨ ਕੀਤਾ ਸੀ, ਪੀਪਾ ਜੀ ਤੇ ਸਤੀ ਸੀਤਾ ਇੱਕ ਬਿਸਤਰੇ ਤੇ ਨਹੀਂ ਸਨ ਸੌਂਦੇ, ਕਿਉਂਕਿ ਉਹਨਾਂ ਨੇ ਸੰਨਿਆਸ ਧਾਰਨ ਕਰ ਲਿਆ ਸੀ। ਉਸ ਦਿਨ ਭਗਤ ਨੇ ਸੀਤਾ ਜੀ ਨੂੰ ਇਕੱਲੀ ਕੋਠੜੀ ਦੇ ਵਿੱਚ ਸੌਣ ਵਾਸਤੇ ਆਖਿਆ। ਆਪ ਦੂਸਰੇ ਕਮਰੇ ਦੇ ਵਿੱਚ ਸਾਧੂਆਂ ਦੇ ਨਾਲ ਸੌਂ ਰਿਹਾ ਸੀ। ਸ਼ਾਇਦ ਭਗਤ ਨੇ ਠੱਗਾਂ ਦਾ ਪਾਜ ਉਘੇੜਨਾ ਸੀ, ਇਸ ਵਾਸਤੇ ਉਸ ਨੂੰ ਵੱਖਰੀ ਸੌਣ ਵਾਸਤੇ ਆਖਿਆ। ਚੌਹਾਂ ਠੱਗਾਂ ਨੇ, ਪਾਂਬਰਾਂ ਨੇ ਮਤਾ ਪਕਾਇਆ ਕਿ ਇਕੱਲਾ ਇਕੱਲਾ ਨਾਲ ਦੀ ਕੋਠੜੀ ਵਿੱਚ ਜਾ ਕੇ ਸਤੀ ਦਾ ਸਤ ਭੰਗ ਕਰੀਏ। ਜਦੋਂ ਵਾਹਵਾ ਰਾਤ ਚਲੀ ਗਈ ਤਾਂ ਇੱਕ ਪਾਪੀ ਸਾਧੂ ਉੱਠਿਆ ਤੇ ਮਲਕੜੇ ਜੇ ਉੱਥੇ ਪੁੱਜ ਗਿਆ ਜਿੱਥੇ ਸਤੀ ਸੀਤਾ ਸੁੱਤੀ ਹੋਈ ਸੀ। ਉਹ ਦੱਬੇ ਪੈਰ ਅੱਗੇ ਗਿਆ। ਉਹ ਇਹ ਅਨੁਭਵ ਕਰਦਾ ਰਿਹਾ ਕਿ ਨਾ ਪੀਪਾ ਜੀ ਨੂੰ ਪਤਾ ਲੱਗਾ ਹੈ, ਨਾ ਸੀਤਾ ਜੀ ਨੂੰ। ਉਸ ਦੇ ਕਾਮਨਾ ਪੂਰੀ ਹੋਣ ਵਿੱਚ ਕੋਈ ਕਸਰ ਨਹੀਂ ਰਹੇਗੀ। ਆਖਰ ਸੀਤਾ ਹੈ ਤਾਂ ਇੱਕ ਇਸਤਰੀ ਨਾ, ਮਰਦ ਦੇ ਬਲ ਅੱਗੇ ਉਹਦਾ ਕੀ ਜ਼ੋਰ ਚੱਲਦਾ ਹੈ। ਉਸ ਕਮਰੇ ਵਿੱਚ ਵੜ ਕੇ ਪਾਂਬਰ ਉਹ ਪਾਪੀ ਟੋਹਣ ਲੱਗਾ ਕਿ ਸੀਤਾ ਕਿੱਥੇ ਹੈ, ਕਿਉਂਕਿ ਬਹੁਤ ਹਨੇਰਾ ਸੀ। ਦੱਬੇ ਪੈਰ ਹੱਥਾਂ ਨਾਲ ਟੋਹੰਦਾ ਹੋਇਆ ਜਦੋਂ ਉਹ ਆਸਣ ਤੇ ਪੁੱਜਿਆ, ਉਸਨੇ ਛੇਤੀ ਨਾਲ ਸੀਤਾ ਨੂੰ ਨੱਪਣ ਦਾ ਯਤਨ ਕੀਤਾ। ਬਾਹੀਂ ਫੈਲਾ ਕੇ ਉੱਤੇ ਡਿੱਗ ਪਿਆ। ਜਦੋਂ ਹੱਥਾਂ ਨਾਲ ਟੋਹਿਆ ਤਾਂ ਤਰਾਹ ਨਿਕਲ ਗਿਆ। ਡਰ ਨਾਲ ਉਹ ਛੇਤੀ ਉਛਲ ਕੇ ਪਿਛਲੇ ਪੈਰੀਂ ਡਿੱਗ ਗਿਆ। ਟੋਹਣ ਤੇ ਉਸ ਨੂੰ ਪਤਾ ਲੱਗਾ ਕਿ ਕੋਮਲ ਤਨ ਵਾਲੀ ਸੁੰਦਰ ਨਾਰੀ ਬਿਸਤਰੇ ਤੇ ਨਹੀਂ, ਸਗੋਂ ਤਿੱਖੇ ਵਾਲਾਂ ਵਾਲੀ ਸ਼ੇਰਨੀ ਹੈ। ਉਸ ਦੇ ਕੰਨ ਹਨ, ਦੰਦ ਹਨ ਤੇ ਉਹ ਭਵਕ ਲੈ ਕੇ ਪਈ। ਡਿੱਗਦਾ ਡਿੱਗਦਾ ਉਹ ਪਾਂਬਰ, ਉਹ ਠੱਗ ਬਾਹਰ ਨਿਕਲ ਆਇਆ। ਡਰ ਨਾਲ ਉਸ ਦਾ ਕਲੇਜਾ ਉਸ ਦੇ ਵੱਸ ਵਿੱਚ ਨਾ ਰਿਹਾ। ਉਸ ਨੂੰ ਘਰਕਦਾ ਦੇਖ ਕੇ ਦੂਸਰੇ ਬਾਹਰ ਚਲੇ ਆਏ, ਜਿਹੜੇ ਦੂਸਰੇ ਠੱਗ ਸੀ। ਉਸ ਨੂੰ ਪਰੇ ਲਿਜਾ ਕੇ ਪੁੱਛਣ ਲੱਗੇ, ਕੀ ਮਾਮਲਾ ਹੈ? ਉਸਨੇ ਕਿਹਾ, ਸੀਤਾ ਦਾ ਤਾਂ ਪਤਾ ਨਹੀਂ ਕਿੱਥੇ ਹੈ, ਪਰ ਉਸ ਦੀ ਥਾਂ ਇੱਕ ਸ਼ੇਰਨੀ ਲੇਟੀ ਹੋਈ ਹੈ। ਉਹ ਮੈਨੂੰ ਪਾੜ ਕੇ ਸੁੱਟਣ ਲੱਗੀ ਸੀ, ਪਤਾ ਨਹੀਂ ਕਿਹੜੇ ਵੇਲੇ ਦੀ ਨੇਕੀ ਕੀਤੀ ਹੋਈ ਮੇਰੇ ਅੱਗੇ ਆ ਗਈ ਜੋ ਜਾਨ ਬਚ ਗਈ। ਸ਼ੁਦਾਈ ਸੀਤਾ ਹੀ ਹੋਵੇਗੀ, ਐਵੇਂ ਡਰ ਗਿਆ। ਡਰ ਕੇ ਡਰ ਦੇ ਸੰਸੇ ਨੇ ਤੈਨੂੰ ਮਹਿਸੂਸ ਕਰਾਇਆ ਕਿ ਉਹ ਸ਼ੇਰਨੀ ਹੈ। ਚਲੋ ਭਲਾ ਚੱਲ ਕੇ ਦੇਖੀਏ। ਮੈਂ ਕੱਖ ਬਾਲਦਾ ਹਾਂ। ਧੂਣੀ ਵਿੱਚੋਂ ਅੱਗ ਲੈ ਕੇ ਉਹਨਾਂ ਨੇ ਕੱਖ ਬਾਲੇ। ਉਹਨਾਂ ਬਲਦੇ ਕੱਖਾਂ ਨਾਲ ਜਾਂ ਕਮਰੇ ਵਿੱਚ ਲੋਅ ਕਰਕੇ ਦੇਖਿਆ ਤਾਂ ਸੱਚਮੁੱਚ ਸ਼ੇਰਨੀ ਸੁੱਤੀ ਹੋਈ ਸੀ। ਉਹਦੀ ਸੂਰਤ ਡਰਾਉਣੀ ਸੀ। ਡਰ ਕੇ ਚਾਰੇ ਪਿੱਛੇ ਹੋ ਗਏ। ਅੱਗ ਵਾਲੇ ਕੱਖ ਉਹਨਾਂ ਦੇ ਹੱਥੋਂ ਡਿੱਗ ਪਏ। ਇੱਕ ਨੇ ਜਾ ਕੇ ਭਗਤ ਪੀਪਾ ਜੀ ਨੂੰ ਜਗਾ ਦਿੱਤਾ। ਉਹਦੀ ਸਮਾਧੀ ਖੁੱਲਣ ਤੇ ਉਸ ਨੂੰ ਦੱਸਿਆ, ਭਗਤ ਜੀ, ਹਨੇਰ ਹੋ ਗਿਆ, ਸੀਤਾ ਤਾਂ ਨਾਲ ਦੀ ਕੋਠੜੀ ਦੇ ਵਿੱਚ ਨਹੀਂ, ਉਸ ਦੇ ਆਸਣ ਉੱਤੇ ਸ਼ੇਰਨੀ ਹੈ। ਜਾਂ ਤਾਂ ਸੀਤਾ ਕਿਧਰੇ ਚਲੀ ਗਈ ਜਾਂ ਸ਼ੇਰਨੀ ਨੇ ਉਸ ਨੂੰ ਖਾ ਲਿਆ। ਪਾਪੀਆਂ ਪੁਰਸ਼ਾਂ ਦੇ ਕੋਲੋਂ ਇਹ ਵਾਰਤਾ ਸੁਣ ਕੇ ਭਗਤ ਪੀਪਾ ਜੀ ਹੱਸ ਪਏ।
ਉਹ ਹੱਸਦੇ ਹੋਏ ਬੋਲੇ, ਸੀਤਾ ਤਾਂ ਸ਼ਾਇਦ ਕਮਰੇ ਵਿੱਚ ਹੀ ਹੋਵੇ, ਪਰ ਤੁਸਾਂ ਦੇ ਮਨ ਤੇ ਅੱਖਾਂ ਹੋਰ ਹੋ ਚੁੱਕੀਆਂ ਹਨ, ਇਸ ਕਰਕੇ ਤੁਸਾਂ ਦੇ ਦਿਲਾਂ ਉੱਤੇ ਪਾਪਾਂ ਦਾ ਅਸਰ ਹੈ, ਤੁਸਾਂ ਨੂੰ ਕੁਝ ਹੋਰ ਦਿਸਦਾ ਹੈ। ਚਲੋ ਮੈਂ ਚੱਲ ਕੇ ਦੇਖਦਾ ਹਾਂ। ਭਗਤ ਪੀਪਾ ਜੀ ਉੱਠੇ। ਉੱਠ ਕੇ ਉਹਨਾਂ ਨੇ ਨਾਲ ਦੀ ਕੋਠੜੀ ਵਿੱਚੋਂ ਸੀਤਾ ਨੂੰ ਆਵਾਜ਼ ਦਿੱਤੀ, ਸਹਿਚਰੀ। ਤਾਂ ਅੱਗੋਂ ਉੱਤਰ ਦਿੱਤਾ ਸੀਤਾ ਨੇ, ਜੀਓ ਭਗਤ ਜੀ, ਬਾਹਰ ਆਣਾ। ਉਹਨਾਂ ਕਿਹਾ ਭਗਤ ਜੀ ਨੇ। ਸੀਤਾ ਬਿਸਤਰੇ ਉੱਤੋਂ ਉੱਠ ਕੇ ਬਾਹਰ ਆ ਗਈ। ਚਾਰ ਠੱਗ ਸਾਧੂ ਬਹੁਤ ਸ਼ਰਮਿੰਦੇ ਹੋਏ। ਉਹਨਾਂ ਨੂੰ ਕੋਈ ਗੱਲ ਤਾਂ ਗੱਲ ਨਾ ਔੜੀ, ਉਹ ਚੁੱਪ ਰਹੇ। ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਹੀ ਉਹ ਸਾਰੇ ਦੁਸ਼ਟ ਪਾਪੀ ਪੀਪਾ ਜੀ ਦਾ ਸਾਥ, ਭਗਤ ਪੀਪਾ ਜੀ ਦਾ ਸਾਥ ਛੱਡ ਕੇ ਸਵੇਰੇ ਟਾਈਮ ਨਾਲ ਹੀ ਨਿਕਲ ਗਏ। ਪ੍ਰਭੂ ਨੇ ਸੀਤਾ ਦੀ ਰਾਖੀ ਕੀਤੀ। ਸਵੇਰੇ ਜਦੋਂ ਪਾਂਬਰ ਨਾ ਦਿਸੇ, ਭਾਵ ਉਹ ਪਾਪੀ ਨਾ ਦਿਸੇ, ਭਗਤ ਜੀ ਨੇ ਸੀਤਾ ਨੂੰ ਆਖਿਆ, ਮੈਂ ਬੇਨਤੀ ਕਰਦਾ ਹਾਂ, ਅਜੇ ਵੀ ਰਾਜ ਮਹਿਲ ਦੇ ਵਿੱਚ ਜਾ, ਵੇਖ ਕਿੰਨੇ ਖਤਰਿਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਪਾਪੀ ਮਨ ਤੇਰੀ ਜਵਾਨੀ ਤੇ ਸੁੰਦਰਤਾ ਨੂੰ ਦੇਖ ਕੇ ਪਾਪ ਵਾਸ਼ਨਾ ਦੇ ਬੱਧੇ ਹੋਏ ਤੈਨੂੰ ਕਸ਼ਟ ਦੇਣ ਦਾ ਯਤਨ ਕਰਦੇ ਹਨ। ਘਰ ਜਾ ਕੇ ਸੁੱਖ ਨਾਲ ਦਿਹਾੜੇ ਕੱਟ। ਇਹ ਸੁਣ ਕੇ ਸੀਤਾ ਨੇ ਨਿਮਰਤਾ ਨਾਲ ਉੱਤਰ ਦਿੱਤਾ, ਆਪ ਮੇਰੇ ਸੁਆਮੀ ਜੀ, ਪ੍ਰਭੂ ਜੇ ਆਪ ਦੇ ਕੋਲ ਰਹਿੰਦਿਆਂ ਹੋਇਆਂ ਮੈਨੂੰ ਡਰ ਹੈ ਤਾਂ ਦੱਸੋ ਮੈਂ ਰਾਜ ਮਹਿਲਾਂ ਦੇ ਵਿੱਚ ਕਿਵੇਂ ਬਚ ਸਕਦੀ ਹਾਂ? ਰਾਜ ਮਹਿਲ ਤਾਂ ਹੁੰਦੇ ਹੀ ਪਾਪ ਦਾ ਘਰ ਨੇ, ਮੈਂ ਆਪ ਨੂੰ ਕੋਈ ਕਸ਼ਟ ਨਹੀਂ ਦਿੰਦੀ। ਰਾਖੀ ਨਾ ਆਪ ਨੇ ਕਰਨੀ ਤੇ ਨਾ ਮੈਂ, ਸਾਡਾ ਰਾਖਾ ਪ੍ਰਭੂ ਹੈ। ਅਸੀਂ ਕੀ ਚੀਜ਼ਾਂ। ਬਾਕੀ ਸੁਆਮੀ ਜੀ, ਇਸਤਰੀ ਜੇ ਸੱਚਮੁੱਚ ਸੁਖੀ ਰਹਿ ਸਕਦੀ ਹੈ ਤਾਂ ਉਹ ਪਤੀ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਹੀ ਸੁਖੀ ਰਹਿ ਸਕਦੀ ਹੈ। ਸੁੱਕੇ ਵਾਸਾਂ ਨੂੰ ਹਰੇ ਕਰਦੇ ਚੀਦਰ ਭਗਤ ਦੇ ਘਰੋਂ ਪ੍ਰਸ਼ਾਦ ਛਕ ਕੇ ਉਸ ਨੂੰ ਨਿਹਾਲ ਕਰਦੇ ਹੋਏ ਭਗਤ ਪੀਪਾ ਜੀ ਇੱਕ ਛੋਟੀ ਰਿਆਸਤ ਦੀ ਰਾਜਧਾਨੀ ਵੱਲ ਚਲੇ ਗਏ। ਸ਼ਹਿਰੋਂ ਬਾਹਰ ਠਾਕੁਰ ਦੁਆਰਾ ਸੀ, ਉਸ ਠਾਕੁਰ ਦੁਆਰੇ ਡੇਰਾ ਲਾ ਕੇ ਬੈਠ ਗਏ। ਉਸ ਡੇਰੇ ਤੋਂ ਅੱਧ ਕੁ ਮੀਲ ਦੀ ਵਾਟ ਤੇ ਸੁੰਦਰ ਜਲ ਵਾਲਾ ਤਲਾਬ ਸੀ। ਉਸ ਤਲਾਬ ਉੱਤੇ ਪੀਪਾ ਜੀ ਇਸ਼ਨਾਨ ਕਰਨ ਵਾਸਤੇ ਗਏ। ਸਾਰੇ ਇਸ਼ਨਾਨ ਕਰਕੇ ਵਾਪਸ ਆ ਰਹੇ ਸਨ ਤਾਂ ਕੀ ਵੇਖਦੇ ਨੇ ਕਿ ਇੱਕ ਬੇਰੀ ਦੇ ਮੁੱਢ ਲਾਗੇ ਪਿੱਤਲ ਦੀ ਗਾਗਰ ਪਈ ਹੈ। ਉਸ ਵਿੱਚੋਂ ਸੋਨੇ ਦੀਆਂ ਮੋਹਰਾਂ ਡਲਕਾਂ ਮਾਰ ਰਹੀਆਂ ਹਨ। ਉਸ ਗਾਗਰ ਦੇ ਲਾਗਿਓਂ ਦੀ ਜਦੋਂ ਭਗਤ ਜੀ ਲੰਘਣ ਲੱਗੇ ਤਾਂ ਗਾਗਰ ਵਿੱਚੋਂ ਆਵਾਜ਼ ਆਈ ਕਿ ਕੋਈ ਮੇਰੇ ਬੰਧਨ ਕੱਟੇਗਾ, ਮੈਨੂੰ ਕੋਈ ਗਾਗਰ ਵਿੱਚੋਂ ਕੱਢੇਗਾ? ਜਾਂ ਭਗਤ ਨੇ ਗਾਗਰ ਦੇ ਮੂੰਹ ਉੱਤੇ ਜਾ ਕੇ ਨਿਗਾਹ ਮਾਰੀ ਤਾਂ ਸੋਨੇ ਦੀਆਂ ਮੋਹਰਾਂ ਦਿਸੀਆਂ। ਉਹਨਾਂ ਮੋਹਰਾਂ ਨੂੰ ਵੇਖ ਕੇ ਕਹਿਣ ਲੱਗੇ, ਤੂੰ ਮਾਇਆ ਸੰਤਾਂ ਦੀ ਵੈਰਨ, ਇੱਥੇ ਹੀ ਬੰਦ ਰਹੇ ਤਾਂ ਚੰਗੀ। ਇਹ ਆਖ ਕੇ ਭਗਤ ਜੀ ਅੱਗੇ ਨਿਕਲ ਗਏ। ਸੀਤਾ ਜੀ ਨੂੰ ਸਾਰੀ ਵਾਰਤਾ ਕਹਿ ਸੁਣਾਈ। ਜਦੋਂ ਸੀਤਾ ਜੀ ਨੇ ਸੁਣਿਆ ਤਾਂ ਉਹ ਬੋਲੀ, ਉਧਰ ਇਸ਼ਨਾਨ ਕਰਨ ਨਾ ਜਾਇਆ ਕਰੋ। ਸਬੱਬ ਨਾਲ ਉਸੇ ਠਾਕੁਰ ਦੁਆਰੇ ਵਿੱਚ ਚੋਰਾਂ ਦਾ ਉਤਾਰਾ ਸੀ। ਉਹਨਾਂ ਨੇ ਭਗਤ ਪੀਪਾ ਜੀ ਦੀ ਕੀਤੀ ਹੋਈ ਸਾਰੀ ਗੱਲਬਾਤ ਸੁਣ ਲਈ। ਉਹਨਾਂ ਚੋਰਾਂ ਸੋਚਿਆ, ਭਗਤਾਂ ਤਾਂ ਮੋਹਰਾਂ ਨਹੀਂ ਲੈ ਸਕਿਆ, ਭਗਤਾਂ ਨੇ ਤਾਂ ਮੋਹਰਾਂ ਕੀ ਕਰਨੀ ਹੈ, ਇਹ ਤਾਂ ਮੋਹਰਾਂ ਨਹੀਂ ਲੈ ਸਕਿਆ, ਚਲੋ ਅਸੀਂ ਚੁੱਕ ਕੇ ਲੈ ਚੱਲੀਏ। ਜਦੋਂ ਹਨੇਰਾ ਹੋ ਗਿਆ ਤਾਂ ਚੋਰ ਰੁੱਖ ਦੇ ਹੇਠ ਪਹੁੰਚ ਗਏ ਜਿੱਥੇ ਗਾਗਰ ਪਈ ਸੀ। ਪਰ ਜਦੋਂ ਚੋਰਾਂ ਨੇ ਗਾਗਰ ਵੱਲ ਨਿਗਾਹ ਮਾਰੀ ਤਾਂ ਸੋਨੇ ਦੀਆਂ ਮੋਹਰਾਂ ਦੀ ਥਾਂ ਉਹਨਾਂ ਨੂੰ ਕਾਲਾ ਸੱਪ ਦਿਸਿਆ। ਉਹ ਕ੍ਰੋਧਵਾਨ ਹੋ ਗਏ, ਕਹਿਣ ਲੱਗੇ, ਉਹ ਸਾਧੂ ਚੰਗਾ ਭਲਾ ਮਾਨਸ ਹੈ ਜੋ ਝੂਠ ਬੋਲਦਾ ਹੈ। ਇੱਕ ਚੋਰ ਨੇ ਸਲਾਹ ਦਿੱਤੀ ਕਿ ਗਾਗਰ ਚੁੱਕ ਕੇ ਲੈ ਚੱਲੋ, ਜਿੱਥੇ ਉਹਦਾ ਡੇਰਾ ਹੈ ਉੱਥੇ ਰੱਖ ਦਿਆਂਗੇ। ਸੱਪ ਗਾਗਰ ਵਿੱਚੋਂ ਨਿਕਲ ਕੇ ਉਸ ਨੂੰ ਲੜ ਜਾਵੇਗਾ। ਝੂਠ ਬੋਲਣ ਦਾ ਫਲ ਪਾ ਕੇ ਅਗਲੀ ਦੁਨੀਆ ਵੱਲ ਪਧਾਰ ਜਾਵੇਗਾ। ਦੂਸਰਿਆਂ ਕਿਹਾ, ਇਹ ਸਲਾਹ ਤਾਂ ਚੰਗੀ ਹੈ। ਚੋਰ ਗਾਗਰ ਚੁੱਕ ਕੇ ਲੈ ਗਏ ਜਿੱਥੇ ਭਗਤ ਪੀਪਾ ਜੀ ਸੁੱਤੇ ਹੋਏ ਸਨ। ਮਲਕੜੇ ਜੇ ਭਾਵ ਹੌਲੀ ਜੇ ਉਹਨਾਂ ਦੇ ਸਰਹਾਣੇ ਰੱਖ ਕੇ ਤੁਰ ਗਏ। ਜਦੋਂ ਸਵੇਰੇ ਭਗਤ ਜੀ ਜਾਗੇ ਤਾਂ ਕੀ ਦੇਖਦੇ ਹਨ ਕਿ ਮੋਹਰਾਂ ਵਾਲੀ ਗਾਗਰ ਉਹਨਾਂ ਦੇ ਕੋਲ ਪਈ ਹੈ, ਮੋਹਰਾਂ ਨਾਲ ਭਰੀ ਹੋਈ ਹੈ। ਗਾਗਰ ਵਿੱਚੋਂ ਫਿਰ ਆਵਾਜ਼ ਆਈ ਕਿ ਕੋਈ ਮੇਰੇ ਬੰਧਨ ਕੱਟੇਗਾ? ਡਰੋ ਨਾ, ਸੰਤਾਂ ਦੀ ਦਾਸੀ ਹਾਂ। ਅੱਛਾ, ਦਾਸੀ ਹੈ ਤਾਂ ਸੰਤਾਂ ਨੂੰ ਹੀ ਵੰਡ ਦਿੰਦੇ ਆ। ਭਗਤ ਪੀਪਾ ਜੀ ਨੇ ਆਖਿਆ ਤੇ ਗਾਗਰ ਦੇ ਵਿੱਚੋਂ ਮੋਹਰਾਂ ਕੱਢ ਕੇ ਭੰਡਾਰਾ ਕਰਨ ਦੀ ਸਲਾਹ ਕਰ ਲਈ। ਠਾਕੁਰ ਦੁਆਰੇ ਦੇ ਪਾਂਡੇ ਨੂੰ ਭੰਡਾਰੇ ਦੀ ਸਕੀਮ ਦੱਸੀ। ਉਹ ਬਹੁਤ ਖੁਸ਼ ਹੋਇਆ। ਉਸਨੇ ਪ੍ਰਬੰਧ ਕਰ ਦਿੱਤੇ, ਲੋੜੀਂਦੀਆਂ ਚੀਜ਼ਾਂ ਲਿਆ ਦਿੱਤੀਆਂ, ਪੱਕਾ ਭੰਡਾਰਾ ਤਿਆਰ ਹੋਇਆ। 500 ਸਾਧੂ ਤੇ 1000 ਗਰੀਬ ਨੇ ਭੋਜਨ ਛਕਿਆ। ਪੱਕਾ ਭੋਜਨ ਸੀ, ਇਸ ਵਾਸਤੇ ਸਭ ਪ੍ਰਸੰਨ ਹੋ ਗਏ। ਇਸੇ ਤਰ੍ਹਾਂ 5-6 ਦਿਨ ਜੱਗ ਲੱਗਾ ਰਿਹਾ। ਜਦੋਂ ਗਾਗਰ ਖਾਲੀ ਹੋ ਗਈ ਤਾਂ ਖਾਲੀ ਗਾਗਰ ਠਾਕੁਰ ਦੁਆਰੇ ਵਿੱਚ ਠਾਕੁਰਾਂ ਨੇ ਇਸ਼ਨਾਨ ਕਰਾਉਣ ਵਾਸਤੇ ਰੱਖ ਦਿੱਤੀ ਗਈ। ਉਹ ਕਿਸੇ ਕੰਜੂਸ ਦਾ ਜੁੜਿਆ ਹੋਇਆ ਧਨ ਸੀ ਜੋ ਗਾਗਰ ਵਿੱਚ ਕੈਦ ਸੀ। ਮਾਇਆ ਸੁਤੰਤਰ ਰਹੇ ਤਾਂ ਚੰਗੀ ਰਹਿੰਦੀ ਹੈ, ਜੇ ਉਹ ਸਾਂਭ ਕੇ ਰੱਖੀ ਜਾਵੇ ਤਾਂ ਪਾਪ ਦਾ ਮੂਲ ਬਣਦੀ ਹੈ। ਕਹਿਣ ਦਾ ਭਾਵ ਜਿਹੜਾ ਜਲ ਵਗਦਾ ਜਲ ਹੈ ਉਹ ਹੀ ਸਾਫ਼ ਹੁੰਦਾ, ਖੜੇ ਜਲ ਹੈ ਜਿਹੜਾ ਉਹ ਮੁਸ਼ਕ ਜਾਂਦਾ ਹੈ। ਇਸ ਕਰਕੇ ਮਾਇਆ ਜਿਹੜੀ ਇਹ ਚਲਦੀ ਚੰਗੀ ਲੱਗਦੀ ਹੈ। ਸੋ ਇਸ ਤੋਂ ਅੱਗੇ ਪੀਪਾ ਜੀ ਨੇ ਜਦੋਂ ਹੇਠ ਉੱਤੇ 3-4 ਭੰਡਾਰੇ ਕੀਤੇ ਤਾਂ ਭਗਤ ਜੀ ਦੀ ਮਹਿਮਾ ਬਹੁਤ ਖਿੱਲਰ ਗਈ। ਹਜ਼ਾਰਾਂ ਨਰ ਨਾਰੀ ਦਰਸ਼ਨ ਕਰਨ ਵਾਸਤੇ ਆਉਣ ਲੱਗੇ। ਉਸ ਨਗਰੀ ਵਿੱਚ ਰਾਜਾ ਸੂਰਜਮਲ ਸੈਨ ਸੀ। ਉਹ ਵੀ ਸੁਣ ਕੇ ਪੀਪਾ ਜੀ ਪਾਸ ਆਇਆ, ਦਰਸ਼ਨ ਕਰਕੇ ਨਿਹਾਲ ਹੋਇਆ। ਜਦੋਂ ਉਸਨੇ ਹਰ ਭਗਤ ਦੀ ਮਹਿਮਾ ਤੇ ਬਰਕਤਾਂ ਦੇਖੀਆਂ ਤਾਂ ਉਹਦਾ ਚਿੱਤ ਦੀਖਿਆ ਲੈਣ ਵਾਸਤੇ ਕਰ ਆਇਆ। ਉਸਨੇ ਦੋਵੇਂ ਹੱਥ ਜੋੜ ਕੇ ਨਿਮਰਤਾ ਨਾਲ ਪ੍ਰਾਰਥਨਾ ਕੀਤੀ, ਹੇ ਮਹਾਰਾਜ, ਆਪ ਦੇ ਭਗਵਾਨ ਵਿੱਚ ਕੋਈ ਫਰਕ ਪ੍ਰਤੀਤ ਨਹੀਂ ਹੁੰਦਾ। ਮੇਰੇ ਤੇ ਕਿਰਪਾ ਕਰੋ, ਮੈਂ ਰਾਜ ਕਰਦਿਆਂ ਹੋਇਆਂ ਕਈ ਪਾਪ ਕੀਤੇ ਨੇ, ਹਰੀ ਦਾ ਸਿਮਰਨ ਨਹੀਂ ਕੀਤਾ। ਹਰੀ ਸਿਮਰਨ ਕੀਤੇ ਬਿਨਾਂ ਕਲਿਆਣ ਨਹੀਂ ਹੁੰਦੀ। ਹਰੀ ਸਿਮਰਨ ਸੱਚੇ ਸਤਿਗੁਰੂ ਬਿਨਾਂ ਹਾਸਲ ਨਹੀਂ ਹੁੰਦਾ। ਤਾਂ ਭਗਤ ਪੀਪਾ ਜੀ ਨੇ ਆਖਿਆ, ਹੇ ਰਾਜਨ, ਭਗਤੀ ਮਾਰਗ ਬਹੁਤ ਕਠਿਨ ਹੈ। ਇੰਦਰੀਆਂ ਨੂੰ ਸੰਜਮ ਵਿੱਚ ਰੱਖਣਾ ਪੈਂਦਾ ਹੈ। ਸਾਰੇ ਜਗਤ ਨੂੰ ਆਪਣਾ ਬਣਾਉਣਾ ਤੇ ਆਪ ਕਿਸੇ ਦੇ ਬਣਨਾ ਪੈਂਦਾ ਹੈ। ਨੰਗ, ਭੁੱਖ, ਤਾਨੇ, ਮਿਹਣੇ, ਰਾਹਾਂ ਦੇ ਲੰਮੇਰੇ ਅਮੁੱਕ ਪੰਧ ਕਰਨੇ ਪੈਂਦੇ ਹਨ।
ਰਾਜਿਆਂ ਵਾਸਤੇ ਇਹ ਰਾਹ ਅਤੀ ਕਠਿਨ ਹੈ। ਘਰ ਬੈਠੇ ਸੁਖ ਭੋਗੋ, ਦੁਨਿਆਵੀ ਸੁੱਖ ਚੰਗੇ ਲੱਗਦੇ ਨੇ, ਪ੍ਰਭੂ ਦੀ ਭਗਤੀ ਕੌੜੀ ਹੈ। ਸੂਰਜ ਸੈਨ ਕਹਿਣ ਲੱਗਾ, ਕੁਝ ਵੀ ਹੋਵੇ ਕਿਰਪਾ ਕਰੋ, ਮੈਨੂੰ ਦੀਖਿਆ ਜ਼ਰੂਰ ਦੇਵੋ, ਮੈਂ ਆਪ ਦਾ ਭਗਤ ਬਣਨਾ ਚਾਹੁੰਦਾ ਹਾਂ। ਤਾਂ ਭਗਤ ਪੀਪਾ ਜੀ ਕਹਿਣ ਲੱਗੇ, ਅੱਛਾ ਰਾਜਨ, ਜੇ ਤੇਰੀ ਇਹ ਇੱਛਾ ਹੈ ਤਾਂ ਇੰਜ ਕਰ ਕਿ ਰਾਜ ਮੋਹਰ ਅਤੇ ਆਪਣੀ ਰਾਣੀ ਨੂੰ ਮੇਰੇ ਹਵਾਲੇ ਕਰ ਦੇ, ਫਿਰ ਦੀਖਿਆ ਦੇਵਾਂਗਾ। ਇਹ ਸੁਣ ਕੇ ਰਾਜਾ ਮਹਿਲ ਨੂੰ ਚਲਿਆ ਗਿਆ। ਰਾਜ ਮੋਹਰ, ਖਜ਼ਾਨੇ ਦੀਆਂ ਚਾਬੀਆਂ ਤੇ ਰਾਣੀ ਨੂੰ ਨਾਲ ਲੈ ਕੇ ਭਗਤ ਪੀਪਾ ਜੀ ਦੇ ਕੋਲ ਅੱਪੜ ਗਿਆ। ਮੋਹਰਾਂ ਤੇ ਚਾਬੀਆਂ ਭਗਤ ਪੀਪਾ ਜੀ ਦੇ ਚਰਨਾਂ ਦੇ ਉੱਪਰ ਰੱਖ ਦਿੱਤੀਆਂ। ਇਸਤਰੀ ਲਾਗੇ ਬਿਠਾ ਕੇ ਮੱਥਾ ਟੇਕ ਦਿੱਤਾ। ਰਾਜੇ ਦੀ ਇਹ ਮਨੋਭਾਵਨਾ ਦੇਖ ਕੇ ਭਗਤ ਪੀਪਾ ਜੀ ਦਿਆਲੂ ਹੋ ਗਏ। ਉਹਨਾਂ ਨੇ ਗੁਰ ਦੀਖਿਆ ਦਿੱਤੀ। ਗੁਰ ਦੀਖਿਆ ਦੇਣ ਪਿੱਛੋਂ ਰਾਜ ਮੋਹਰ, ਖਜ਼ਾਨੇ ਦੀਆਂ ਚਾਬੀਆਂ ਤੇ ਉਸ ਦੀ ਰਾਣੀ ਮੋੜ ਦਿੱਤੀ। ਰਾਜੇ ਨੂੰ ਉਪਦੇਸ਼ ਕੀਤਾ, ਹੇ ਰਾਮਜਨ, ਅੱਜ ਤੋਂ ਤੂੰ ਰਾਜਾ ਨਹੀਂ ਸਗੋਂ ਭਗਵਾਨ ਦਾ ਭਗਤ ਹੈ। ਹੰਕਾਰ ਨਹੀਂ ਕਰਨਾ, ਕਿਸੇ ਜੀਵ ਨੂੰ ਦੁੱਖ ਨਹੀਂ ਦੇਣਾ, ਸਿਮਰਨ ਕਰਨਾ ਤੇ ਸੰਤਾਂ ਦੀ ਸੇਵਾ ਕਰਿਆ ਕਰਨਾ। ਰਾਜ ਦੇ ਮਾਲਕ ਅਸੀਂ ਹਾਂ, ਆਪਣੇ ਆਪ ਨੂੰ ਰਾਜ ਦਾ ਕਰਿੰਦਾ ਸਮਝੀਂ। ਰਾਜੇ ਨੂੰ ਇਹ ਆਖ ਕੇ ਫਿਰ ਭਗਤ ਦੀ ਰਾਣੀ ਨੂੰ ਆਖਣ ਲੱਗੇ, ਹੇ ਪੁੱਤਰੀ, ਅੱਜ ਤੋਂ ਤੂੰ ਮੇਰੀ ਬੇਟੀ ਹੈ। ਪ੍ਰਭੂ ਭਗਤੀ ਕਰਨੀ, ਪਤੀ ਦੇਵ ਦੀ ਸੇਵਾ ਕਰਨੀ, ਪ੍ਰਭੂ ਵੱਲੋਂ ਇਸ ਨੂੰ ਰੋਕਣਾ ਨਹੀਂ, ਕਿਸੇ ਗੱਲੋਂ ਤੰਗ ਨਹੀਂ ਕਰਨਾ, ਕਿਉਂਕਿ ਇਸਤਰੀ ਦੀ ਸਹਾਇਤਾ ਤੋਂ ਬਿਨਾਂ ਪੁਰਸ਼ ਭਗਤੀ ਸਾਗਰ ਵਿੱਚੋਂ ਸਹਿਜ ਨਾਲ ਨਹੀਂ ਤਰ ਸਕਦਾ। ਹਰ ਤਰ੍ਹਾਂ ਦੀ ਸਹਾਇਤਾ ਕਰੀਂ, ਹੰਕਾਰ ਨਾ ਕਰੀਂ, ਨਾ ਰਾਜ ਦਾ ਤੇ ਨਾ ਭਗਤੀ ਦਾ। ਹੰਕਾਰ ਮਨੁੱਖ ਦੇ ਨੇਕ ਕਰਮ ਨੂੰ ਘਾਟੇ ਵਿੱਚ ਲਿਆਉਂਦਾ ਹੈ। ਜਾਓ ਸੰਤਾਂ ਦੀ ਸੇਵਾ ਕਰੋ, ਰਾਮ ਨਾਮ ਸਿਮਰਨ ਕਰੋ, ਪ੍ਰਭੂ ਤੁਸਾਂ ਦੀ ਕਲਿਆਣ ਕਰੇਗਾ। ਇਉਂ ਦੀਖਿਆ ਤੇ ਉਪਦੇਸ਼ ਹਾਸਲ ਕਰਕੇ ਰਾਜਾ ਰਾਣੀ ਆਪਣੇ ਗ੍ਰਹਿ ਚਲੇ ਗਏ। ਹੰਕਾਰ ਛੱਡ ਕੇ ਨਿਮਰਤਾ ਦੇ ਵਿੱਚ ਰਹਿਣ ਲੱਗੇ। ਤੜਕੇ ਉੱਠ ਕੇ ਇਸ਼ਨਾਨ ਕਰਦੇ ਤੇ ਰਾਮ ਤੇ ਰਾਮ ਨਾਮ ਦਾ ਸਿਮਰਨ ਕਰਦੇ।
ਸੰਤਾਂ ਸਾਧੂਆਂ ਦੀ ਸੇਵਾ ਤੇ ਸਹਾਇਤਾ ਕਰਦੇ। ਉਹਨਾਂ ਦਾ ਨੇਕ ਵਤੀਰਾ ਦੇਖ ਕੇ ਪਰਜਾ ਬਹੁਤ ਖੁਸ਼ ਹੋਈ। ਭਗਤ ਪੀਪਾ ਜੀ ਨੂੰ ਵੀ ਰਾਜੇ ਨੇ ਆਪਣੀ ਨਗਰੀ ਦੇ ਵਿੱਚੋਂ ਜਾਣ ਨਾ ਦਿੱਤਾ। ਪ੍ਰੇਮ ਸੰਗਲ ਨਾਲ ਬੰਨ੍ਹ ਕੇ, ਭਾਵ ਪ੍ਰੇਮ ਦੇ ਵਿੱਚ ਬੰਨ੍ਹ ਕੇ ਰੋਕੀ ਰੱਖਿਆ। ਭਗਤ ਪੀਪਾ ਜੀ ਤੇ ਸਤੀ ਸੀਤਾ ਸਹਿਚਰੀ ਦੀਆਂ ਅਨੇਕ ਸਾਖੀਆਂ ਹੋਰ ਵੀ ਹਨ। ਜੇ ਸਾਰੀਆਂ ਸਾਖੀਆਂ ਲਿਖਣ ਲੱਗ ਜਾਈਏ ਜਾਂ ਦੱਸਣ ਲੱਗ ਜਾਈਏ ਤਾਂ ਕਈ ਸੌ ਸਫੇ ਦਾ ਵੱਡਾ ਗ੍ਰੰਥ ਬਣਦਾ ਹੈ। ਸੋ ਆਪ 136 ਸਾਲ ਦੀ ਆਯੂ ਦੇ ਹੋਏ, ਭਾਵ ਭਗਤ ਪੀਪਾ ਜੀ ਦੀ 136 ਸਾਲ ਦੀ ਉਮਰ ਹੋਈ। ਇੰਨੀ ਲੰਮੇਰੀ ਉਮਰ ਵਿੱਚ ਸਾਰੇ ਦੇਸ਼ ਦਾ ਰਟਨ ਕਰਕੇ ਭੁੱਲੇ ਭਟਕੇ ਜੀਵਾਂ ਦਾ ਉਧਾਰ ਕਰਦੇ ਰਹੇ। ਅੰਤਲੇ ਦਿਨਾਂ ਵਿੱਚ ਪੂਰਨ ਬ੍ਰਹਮ ਗਿਆਨੀ ਹੋ ਗਏ। ਉਹਨਾਂ ਦਾ ਇੱਕ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹੈ। ਆਪ ਉਚਾਰਦੇ ਹਨ, ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ, ਕਾਇਓ ਧੂਪ ਦੀਪ ਨੈਵੇਦਾ ਕਾਇਓ ਪੂਜੋ ਪਾਤੀ, ਕਾਇਆ ਬਹੁ ਖੰਡ ਖੋਜਤੇ ਨਵ ਨਿਧ ਪਾਈ, ਨਾ ਕਛ ਆਏਬੋ ਨਾ ਕਛ ਜਾਏਬੋ RAM ਕੀ ਦੁਹਾਈ। ਰਹਾਉ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ, ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਖਾਵੈ। ਧਨਾਸਰੀ ਰਾਗ ਦੇ ਵਿੱਚ ਇਹ ਭਗਤ ਪੀਪਾ ਜੀ ਦਾ ਸ਼ਬਦ ਹੈ। ਇਹਦਾ ਭਾਵ ਇਹ ਹੈ, ਜਿੰਨੀਆਂ ਤੁਕਾਂ ਪੜ੍ਹੀਆਂ ਹਨ, ਸ਼ਬਦ ਪੜ੍ਹਿਆ, ਇਹਦੇ ਅਰਥ ਇਹ ਹਨ ਕਿ ਇਹ ਤਨ ਹੀ ਪ੍ਰਭੂ ਹਰੀ ਹੈ। ਇਸੇ ਨੂੰ ਉਹਦਾ ਘਰ ਤੇ ਸਾਧੂਆਂ ਦੀ ਇੱਕ ਸੰਪਰਦਾਇ ਸਮਝੋ ਇਸ ਸਰੀਰ ਨੂੰ। ਜਿਹੜੀਆਂ ਪੂਜਾ ਕਰਨ ਵਾਲੀਆਂ ਚੀਜ਼ਾਂ ਧੂਪ, ਦੀਪ, ਨੈਵੇਦ, ਭੇਟਾ, ਪ੍ਰਸ਼ਾਦ, ਫੁੱਲ ਆਦਿਕ ਹਨ, ਉਹ ਸਭ ਸਰੀਰ ਕੋਲ ਹਨ। ਪੂਜਾ ਹੋ ਸਕਦੀ ਹੈ, ਉਹ ਸਾਰਾ ਕੁਝ ਸਰੀਰ ਦੇ ਕੋਲ ਹੈ, ਪੂਜਾ ਹੋ ਸਕਦੀ ਹੈ। ਇਸ ਚੀਜ਼ ਨੂੰ ਦੇਸਾਂ ਦੇ ਵਿੱਚ ਭਾਲਦੇ ਫਿਰਦੇ ਹਾਂ, ਉਹ ਇਸ ਤਨ ਦੇ ਅੰਦਰ ਹੀ ਹੈ। ਜਿਸ ਚੀਜ਼ ਨੂੰ ਅਸੀਂ ਦੇਸਾਂ ਦੇ ਵਿੱਚ ਭਾਲਦੇ ਫਿਰਦੇ ਹਾਂ, ਉਹ ਇਸ ਤਨ ਦੇ ਅੰਦਰ ਹੀ ਹੈ। ਮਨ ਨੂੰ ਜੋਤ ਸਰੂਪ, ਮਨ ਹੈ ਜਿਹੜਾ ਇਹ ਜੋਤ ਸਰੂਪ ਹੈ।
ਜਿਸ ਤਰ੍ਹਾਂ ਬਾਣੀ ਦੇ ਵਿੱਚ ਫਰਮਾਨ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਕਹਿੰਦੇ ਤੂੰ ਉਹ ਪਰਮਾਤਮਾ ਦਾ ਸਰੂਪ ਹੀ ਹੈ ਤੇ ਤੂੰ ਆਪਦੇ ਅੰਦਰ ਝਾਤੀ ਮਾਰ, ਆਪਦੇ ਆਪ ਨੂੰ ਪਛਾਣ। ਜੋ ਕੁਝ ਦਿਸਦੇ ਬ੍ਰਹਮੰਡ ਦੇ ਵਿੱਚ ਹੈ, ਉਹ ਕੁਝ ਸਰੀਰ ਦੇ ਵਿੱਚ ਹੈ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਜੇ ਕੋਈ ਭਾਲੇ ਉਹ ਲੱਭ ਲੈਂਦਾ। ਪੀਪਾ ਜੀ ਦੀ ਪ੍ਰਾਰਥਨਾ ਹੈ ਕਿ ਪਰਮਾਤਮਾ ਇਸ ਜਗਤ ਦਾ ਮੂਲ ਤੱਤ ਹੈ, ਉਹ ਆਪ ਹੀ ਗੁਰੂ ਬਣ ਕੇ ਆਪਣੀ ਸਚਾਈ ਆਪ ਸਾਨੂੰ ਦੱਸਦਾ ਹੈ। ਸੋ ਇਹ ਸਾਧ ਸੰਗਤ ਜੀ ਹੀ ਹਰ ਭਗਤੀ ਵਿੱਚ ਲੱਗੋ, ਆਪ ਸਿਮਰਨ ਕਰੋ। ਕਲੂ ਕਾਲ ਵਿੱਚ ਜੀਵਨ ਕਲਿਆਣ ਦਾ ਇਹੋ ਇੱਕੋ ਇੱਕ ਇਹ ਸੱਚਾ ਸਾਧਨ ਹੈ, ਸੇਵਾ ਤੇ ਸਿਮਰਨ। ਹੋਰ ਸਾਰੇ ਪਖੰਡਾਂ ਦਾ ਤਿਆਗ ਕਰੋ। ਸੋ ਇਸ ਤਰ੍ਹਾਂ ਦੀਆਂ ਵੀਡੀਓ ਹੋਰ ਵੀ ਸੁਣਨ ਵਾਸਤੇ ਸਾਡੇ ਚੈਨਲ ਦਾ ਸਬਸਕ੍ਰਾਈਬ ਇਹਨੂੰ ਕਰ ਲਓ, ਭਾਵ ਘੰਟੀ ਵਾਲਾ ਬਟਨ ਨਾ ਭੁੱਲੋ, ਤਾਂ ਫਿਰ ਜਿਹੜੀ ਵੀ ਵੀਡੀਓ ਜਦੋਂ ਅਸੀਂ ਅਪਲੋਡ ਕਰਾਂਗੇ, ਪਾਵਾਂਗੇ ਚੈਨਲ ਤੋਂ, ਆਪ ਤਾਈਂ ਪਹੁੰਚ ਸਕੇ। ਤੇ ਸ਼ੇਅਰ ਵੱਧ ਤੋਂ ਵੱਧ ਕਰੋ ਤੇ ਆਪ ਸਾਰੀ ਸੰਗਤ ਦੇ ਸਹਿਯੋਗ ਦੀ ਜ਼ਰੂਰਤ ਹੈ। ਦੁਬਾਰਾ ਫਿਰ ਜਿਸ ਤਰ੍ਹਾਂ ਪਹਿਲਾਂ ਮੁੱਢ 'ਚ ਬੇਨਤੀ ਕੀਤੀ ਸੀ, ਵੀਡੀਓ ਦੇ ਲਾਸਟ ਦੇ ਵਿੱਚ ਫਿਰ ਬੇਨਤੀ ਕਰਦੇ ਹਾਂ ਵੀ ਆਪ ਸਾਰੀ ਸੰਗਤ ਦੇ ਸਹਿਯੋਗ ਦੀ ਜ਼ਰੂਰਤ ਹੈ, ਸਪੋਰਟ ਦੀ ਜ਼ਰੂਰਤ ਹੈ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਜ਼ਰੂਰ ਸਮਾਂ ਕੱਢ ਕੇ ਇੱਕ ਦੋ ਵੀਡੀਓ, ਇੱਕ ਵੀਡੀਓ ਸਵੇਰੇ ਜਦੋਂ ਅੰਮ੍ਰਿਤ ਵੇਲੇ ਉੱਠਦੇ ਆ, ਉੱਠਣ ਸਾਰ ਵੀਡੀਓ ਲਾ ਕੇ ਘਰ ਦੇ ਵਿੱਚ ਰੱਖ ਦਿਆ ਕਰੋ, ਤੇ ਜਿਸ ਜਿਸ ਦੇ ਵੀ ਕੰਨਾਂ ਦੇ ਵਿੱਚ ਆਵਾਜ਼ ਪੈਂਦੀ ਹੈ, ਘਰ ਦੇ ਵਿੱਚ ਘਰ ਪਵਿੱਤਰ ਹੋ ਜਾਂਦਾ ਹੈ। ਤਾਂ ਇਸ ਕਰਕੇ ਜ਼ਰੂਰ ਸੁਣਿਆ ਕਰੋ ਸਾਰੀਆਂ ਵੀਡੀਓ। ਸੋ ਆਪ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।